ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਤੁਹਾਨੂੰ ਆਪਾਂ ਸਾਰੇ ਆਪਣੇ ਜਾਨਵਰ ਦਿਖਾਵਾਂਗੇ। ਤੇ ਆਹ ਮੇਰਾ ਥੋੜ੍ਹਾ ਜਿਹਾ ਹੱਥ ਦੇ ਨਾਲ ਲਿਖਿਆ ਸੀ ਨੋ ਐਂਟਰੀ, ਨੰਬਰ ਲਿਖਿਆ ਆ ਵੀ ਕੋਈ ਕਾਲ ਕਰੇ ਤੋਂ ਬਿਨਾਂ ਅੰਦਰ ਨਾ ਵੜੇ। ਤੇ ਜਾਨਵਰ ਤੁਹਾਨੂੰ ਦਿਖਾਉਂਦੇ ਅੱਜ। ਨਾ ਬਈ, ਭੌਂਕਣਾ ਨਹੀਂ। ਤੇ ਮਿੱਤਰੋ, ਆਪਾਂ ਪਾਏ ਨੇ ਨਵੇਂ ਖੁੱਡੇ। ਪਹਿਲਾਂ ਖੁੱਡੇ ਆਪਣੇ ਇੱਥੇ ਸੀਗੇ, ਦੇਖ ਸਕਦੇ ਹੋ ਤੁਸੀਂ, ਆਹ ਖੁੱਡਿਆਂ ਦੇ ਨਿਸ਼ਾਨ ਤੁਹਾਨੂੰ ਦੀਂਹਦੇ ਹੀ ਹੋਣਗੇ। ਤੇ ਆਹ ਮੇਰੀ ਨੀਲੀ ਕਬੂਤਰੀ ਦਾ ਪੱਠਾ ਹੈ। ਦੇਖੋ, ਕਬੂਤਰ ਹੈ ਕਬੂਤਰੀ, ਇਹ ਆਪਾਂ ਨੂੰ ਲੈ ਸ਼ੋਅ ਨਹੀਂ ਹੁੰਦਾ ਤੇ ਪਰ ਬੱਚੇ ਉੱਡਦੇ ਬਹੁਤ ਨੇ, ਬਹੁਤ ਚੰਗੇ। ਅੱਜ ਤੁਹਾਨੂੰ ਖੁੱਡੇ ਦਿਖਾਉਂਦੇ ਆਪਾਂ ਜਿਹੜੇ ਨਵੇਂ ਪਾਏ ਨੇ। ਥੋੜ੍ਹੀ ਧੁੱਪ ਪੈ ਰਹੀ ਹੈ ਇੱਧਰੋਂ ਤੇ ਖੁੱਡੇ ਦਿਖਾਉਂਦੇ। ਆਹ ਖੁੱਡੇ ਨੇ ਆਪਣੇ ਤੇ ਤੁਹਾਨੂੰ ਆਪਣੇ ਦਿਖਾਉਂਦੇ ਆ ਜਾਨਵਰ। ਹਾਂ ਬਈ, ਦੇਖੋ ਇਹ ਪੱਠਾ ਆ ਪੁੱਤ, ਪੱਠਾ ਦੇਖੋ ਤੁਸੀਂ, ਸ਼ੌਂਕ ਕਰੋ ਪੱਠੇ ਦਾ। ਹਿੱਲ ਮਾੜਾ ਜਿਹਾ। ਆ ਥੋੜ੍ਹਾ ਡਰਦਾ, ਪੱਠੇ ਦੀ ਹਾਈਟ ਬਹੁਤ ਆ, 17 18 ਹਾਈਟ ਹੋਊ। ਅੰਦਰੇ ਰਹਿ ਅੰਦਰੇ, ਹਲੇ ਤੈਨੂੰ ਕੱਢਣਾ ਹੈਗਾ। ਤੇ ਤੁਹਾਨੂੰ ਥੱਲੇ ਵੀ ਦਿਖਾਉਂਦੇ ਆ। ਲਓ ਜੀ, ਨਾਗ ਵਰਗੀਆਂ ਕਾਲੀਆਂ ਪੱਠੀਆਂ ਨੇ। ਆਹ ਸਲੇਟੀ ਮੁਰਗੇ ਨਾਲ ਆਪਣੀਆਂ, ਦੇਖ ਲਓ ਕੱਦ ਦੇਖੋ, ਸੇਮ ਹੀ ਕੱਦ ਨੇ, ਜਿੱਡਾ ਮੁਰਗਾ ਉੱਡੀਆਂ ਹੀ ਮੁਰਗੀਆਂ ਨੇ। ਕਰੋ ਸ਼ੌਂਕ। ਹਾਂ ਓਏ, ਆ ਜਾਓ, ਲਓ ਆ ਜਾਓ, ਆ ਦੇਖੋ। ਤੇ ਆਈ ਤੁਸੀਂ ਦੇਖ ਲਓ, ਪਿਓਰ ਚਿੱਟੀ ਤੇ ਆ ਸਲੇਟੀ ਜਾਨਵਰ ਵੀ ਬਹੁਤ ਚੰਗਾ। ਤੁਹਾਨੂੰ ਦੂਜਾ ਵੀ ਦਿਖਾਉਂਦੇ ਆ, ਜਾਵਾ ਨਾਗ ਦਾ ਬੱਚਾ ਸੀਗਾ ਉਹ। ਤੇ ਇੱਧਰ ਜਾਵਾ ਦਿਖਾਉਂਦੇ ਆ। ਹਾਂ ਮਿੱਤਰਾ, ਕੀ ਹਾਲ ਆ? ਲਓ ਵੀ ਕਰੋ ਸ਼ੌਂਕ ਜਾਵੇ ਦਾ। ਇਹਦੇ ਨਾਲ ਵੀ ਨਾਗ ਲਾਇਆ ਹੈ, ਨਾਗ ਕਾਲੀ ਨਾਗਣੀ ਆ। ਦੇਖੋ, ਇਹ ਆ ਜਾਵਾ, ਫੁੱਲ ਸਾਟਾ ਜਾਨਵਰ ਦੀ, ਫੁੱਲ ਟੌਪ ਹੀ ਲੜਦਾ ਆ। ਇਹਦੇ ਨਾਲ ਮੁਰਗੀ ਲਾਈ ਆ ਤੇ ਮੁਰਗੀ ਦਾ ਵੀ ਸ਼ੌਂਕ ਕਰ ਲਓ ਤੇ ਮੁਰਗੇ ਦਾ ਵੀ ਸ਼ੌਂਕ ਕਰ ਲਓ। ਦੇਖੋ ਫਿਰ, ਛੋਟੇ ਚਿਹਰੇ ਦਾ ਜਾਨਵਰ ਆ। ਤੇ ਕੰਡੇ ਕੁੰਡੇ ਦਿਖਾਓ ਓਏ ਆਪਦੇ। ਲਓ ਜੀ, ਕਰੋ ਚੈੱਕ, ਕਰੋ ਸ਼ੌਂਕ। ਇਹ ਆਈ ਜਾਵਾ ਆਪਣਾ। ਇੱਕ ਤੁਹਾਨੂੰ ਹੋਰ ਜਾਵਾ ਦਿਖਾਉਂਦੇ ਆ, ਛੋਟਾ ਜਿਹਾ ਪੱਠਾ ਹੈ। ਲਓ ਜੀ, ਇਹ ਆ ਛੋਟਾ ਜਿਹਾ ਪੱਠਾ, ਪਰ ਇਹਦੀ ਲੜਾਈ ਲੜੂਈ ਬਹੁਤ ਕੰਮ ਦੀ ਹੈ। ਪਰ ਇਹਦੀ ਛੋਟੇ ਹੁੰਦਾ ਹੀ ਥੋੜ੍ਹਾ ਲੜਿਆ ਬਹੁਤ ਆ। ਇਹਦੀ ਅੱਖ ਥੋੜ੍ਹੀ ਇੱਕ ਪਾਸਿਓਂ ਮੈਨੂੰ ਸ਼ਾਇਦ ਵੀ ਕਮਜ਼ੋਰ ਆ, ਸੋਜਾ ਨਹੀਂ ਉਤਰਿਆ। ਆ ਪੁੱਤ ਇੱਧਰ ਦਿਖਾਈ, ਆਹ ਦੇਖੋ, ਸੋਜਾ ਨਹੀਂ ਉਤਰਿਆ। ਊਂ ਜਾਨਵਰ ਨਸਲ ਦਾ ਪੂਰਾ ਐਨ ਕਟਾਪਾ ਕਟੂਪਾ ਹੀ ਫੁੱਲ ਕਰਦਾ। ਮੂਹਰੋਂ ਜਿੰਨਾ ਚੰਗਾ ਮਰਜ਼ੀ ਜਾਨਵਰ ਲਾ ਦਿਓ, ਭੱਜਦਾ ਨਹੀਂ, ਬਹਿ ਜਾਂਦਾ। ਤੇ ਇਹ ਆਪਣੇ ਪਾਏ ਨੇ 6 ਖੁੱਡੇ ਤੇ ਆਹ 2 ਖੁੱਡੇ ਥੋੜ੍ਹੇ ਜਿਹੇ ਖਾਲੀ ਹੋਏ ਨੇ, ਹਲੇ ਜਾਨਵਰ ਆਪਾਂ ਲਿਆਵਾਂਗੇ। ਆਹ ਹੈਗੀਆਂ ਨੇ ਆਪਣੀਆਂ ਬੱਤਕਾਂ, ਇਹ ਰੌਲਾ ਬਹੁਤ ਪਾਉਂਦੀਆਂ ਨੇ। ਆਹ ਦੇਖੋ ਕਿੰਨਾ ਰੌਲਾ ਪਾਉਂਦੀਆਂ ਨੇ। ਆ ਜਾਓ ਬਾਹਰ, ਆਹ ਦੇਖੋ, ਦੇਖਿਓ ਹੁਣ ਕਿਵੇਂ ਭੱਜਣਗੀਆਂ। ਆਹ ਦੇਖੋ, ਰੌਲਾ ਬਹੁਤ ਪਾਉਂਦੀਆਂ ਨੇ ਇਹ। ਖਾ ਲਓ, ਰੌਲਾ ਬਹੁਤ ਜ਼ਿਆਦਾ ਪਾਉਂਦੀਆਂ ਨੇ। ਤੇ ਇਹ ਆਪਣਾ ਸ਼ੌਂਕ ਆ ਥੋੜ੍ਹਾ ਜਿਹਾ, ਦੇਖ ਸਕਦੇ ਹੋ। ਇਹ ਆਪਣਾ ਇੰਨਾ ਕੁ ਸ਼ੌਂਕ ਕਰਦੇ ਆਪਾਂ ਜਾਨਵਰਾਂ ਦਾ। ਖੁੱਡੇ ਨਵੇਂ ਪਾਏ ਨੇ ਆਪਾਂ। ਇਹ ਤੁਹਾਨੂੰ ਪਸੰਦ ਆਏ ਹੋਣ ਤਾਂ ਵੀਰ ਬਣ ਕੇ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਤੁਹਾਨੂੰ ਆਪਣੇ ਦਿਖਾਉਣਾ ਕਬੂਤਰ ਹੁਣ ਮੈਂ। ਲਓ ਜੀ, ਮੈਨੂੰ ਲੱਗਦਾ ਲਾਈਟ ਹੈਗੀ ਆ। ਹਾਂ, ਇਹ ਆਪਣੇ ਵੱਡੇ ਜੋੜੇ ਨੇ, ਦੇਖ ਸਕਦੇ ਹੋ ਵੱਡੇ ਜੋੜੇ ਨੇ। ਖੁੱਡੇ ਆਪਣੇ ਬਹੁਤ ਜ਼ਿਆਦਾ ਬੜੇ ਬੜੇ ਨੇ। ਤੇ ਮੇਰੇ ਕੋਲ ਸਿਰਫ ਕਬੂਤਰਾਂ ਦੀਆਂ 10 ਕੁ ਜੋੜੀਆਂ ਨੇ ਤੇ ਮੈਂ ਬੱਚੇ ਬੁੱਚੇ ਕਢਾ ਕੇ ਉੱਪਰ ਖੁੱਡਿਆਂ 'ਚ ਰੱਖਦਾ। ਤੇ ਖੁੱਡੇ ਆਪਣੇ ਬਹੁਤ ਜ਼ਿਆਦਾ ਬੜੇ ਬੜੇ ਪਾਏ ਹੋਏ ਨੇ, ਦੇਖ ਸਕਦੇ ਹੋ। ਆਹ ਦੇਖੋ, ਖੁੱਡੇ ਆਪਣੇ ਬਹੁਤ ਬੜੇ ਬੜੇ ਨੇ ਵੀ ਜਾਨਵਰ ਐਨ ਖੁੱਲ੍ਹਾ ਡੁੱਲ੍ਹਾ ਰਹੇ। ਆਹ ਦੇਖ ਲਓ, ਪੱਕੀਆਂ ਜੋੜੀਆਂ ਨੇ। ਇਹ ਆਪਣੇ ਕਾਲੇ ਉਸਤਾਦ ਦੇ ਘਰੋਂ ਆਏ ਨੇ ਪੰਜਰੁੱਖੇ ਤੋਂ, ਕਾਲਾ ਉਸਤਾਦ ਜੀ ਪੰਜਰੁੱਖਾ। ਤੇ ਐਗਜ਼ੌਸਟ ਫੈਨ ਵਗੈਰਾ ਲਾਏ ਹੋਏ ਨੇ ਜਾਨਵਰਾਂ ਨੂੰ, ਗਰਮੈਸ਼ ਗਰਮੂਸ਼ ਸਾਰੀ ਬਾਹਰ ਕੱਢਦੇ। ਆਪਣਾ ਦੂਜਾ ਖੁੱਡਾ, ਇਹਦੇ ਵਿੱਚ ਵੀ ਆਪਣੀਆਂ ਹੀ 5-7 ਜੋੜੀਆਂ ਨੇ ਖੁੱਲ੍ਹੀਆਂ ਡੁੱਲੀਆਂ, ਦੇਖ ਸਕਦੇ ਹੋ। ਇਹਦੇ ਵਿੱਚ ਵੀ ਜਿਹੜੇ ਕਬੂਤਰ ਨੇ ਉਹ ਵੀ ਕਾਲੇ ਬਾਈ ਦੇ ਘਰੋਂ ਆਏ ਨੇ ਪੰਜਰੁੱਖੇ ਤੋਂ। ਇਹ ਜਾਨਵਰ ਨੇ ਆਪਣੇ। ਤੇ ਤੁਹਾਨੂੰ ਇੱਕ ਆਹ ਮੁਰਗੀ ਆ ਵਿਚਾਰੀ, ਇਹ ਦੇਸੀ ਆ, ਕਿਸੇ ਦੇ ਘਰੋਂ ਆਈ ਸੀਗੀ ਆਪਣੇ ਕੋਲ। ਇਹ ਉਹਨਾਂ ਨੇ ਫਾਰਮ 'ਚੋਂ ਲਿਆ ਕੇ ਪਾਲੀ ਸੀਗੀ, ਪਰ ਇਹ ਹੁਣ ਇਹ ਡਰਦੀ ਨਹੀਂ ਹੈਗੀ, ਬੰਦਿਆਂ ਦੇ ਕੋਲ ਹੀ ਰਹਿੰਦੀ ਆ। ਰਾਤ ਯਾਰ ਇਹ ਥੋੜ੍ਹੀ ਖੁੱਡੇ ਦੇ ਵਿੱਚ ਬੰਦ ਰਹਿ ਗਈ, ਆਪਦੇ ਆਪੇ ਵੜ ਗਈ ਸੀਲ ਮੁਰਗੇ ਦੇ ਖੁੱਡੇ 'ਚ। ਉਹਨੇ ਥੋੜ੍ਹੀ ਜਿਹੀ ਤੇ ਸੱਟ ਮਾਰਤੀ। ਆਹ ਦੇਖੋ, ਪਰ ਰਹਿੰਦੀ ਕੋਲ ਹੀ ਆ। ਆਹ ਦੇਖੋ, ਮੈਂ ਹੱਥ 'ਚ ਚੱਕ ਲਈ, ਰਹਿੰਦੀ ਕੋਲ। ਇੰਨੀ ਕੁ ਸੱਟ ਲੱਗੀ ਆ, ਪਰ ਠੀਕ ਆ ਵੈਸੇ। ਚੱਲ ਪੁੱਤ। ਤੇ ਆਹ ਦੇਖ ਲਓ, ਤੇ ਜਿਹੜੇ ਬੱਚੇ ਨੇ ਆਪਣੇ ਉੱਪਰ ਨੇ, ਜਾਲ ਜੂਲ ਲੱਗਿਆ ਉੱਪਰ, ਕਬੂਤਰਾਂ ਦਾ ਖੁੱਡਾ ਉੱਪਰ ਵੀ ਇੱਕ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਆਹ ਆਪਣਾ ਰੂਮ ਹੈ। ਇਹ ਰੂਮ ਦੇ ਵਿੱਚ ਆਹ ਚੇਅਰ ਲਾਈ ਹੋਈ ਆ, ਜਿਹੜੀ ਗੱਡੀ ਦੀ ਸੀਟ ਹੁੰਦੀ ਆ ਇੰਡੀਕਾ ਗੱਡੀ ਦੀ, ਉਹ ਹੈ। ਦੇਖ ਲਓ, ਪੈਰ ਪੂਰ ਲਾ ਕੇ ਬੈਠਣ ਨੂੰ ਪੂਰੀ ਓਕੇ ਆ। ਉੱਪਰ ਥੱਲੇ ਵੀ ਹੋ ਜਾਂਦੀ ਆ, ਦੇਖੋ ਉੱਪਰ ਥੱਲੇ ਵੀ ਕਰਦੀ ਹੁੰਦੀ ਆ ਇਹ। ਤੇ ਆਹ ਆਪਣੀ ਮੁਰਗੀ ਨੇ ਅੱਜ ਨਵੇਂ ਬੱਚੇ ਕੱਢੇ ਨੇ, ਬੱਚੇ ਵੀ ਦਿਖਾਉਣੇ ਤੁਹਾਨੂੰ। ਦਿਖਾ ਪੁੱਤ ਓਏ, ਆਹ ਦੇਖੋ ਕਿੰਨੇ ਘੈਂਟ ਨੇ ਬੱਚੇ। ਉੱਠ ਕੇ ਦਿਖਾ ਮਾੜੀ ਜਿਹੀ, ਉੱਠ। ਨਾ ਨਾ ਨਾ, ਕੁਛ ਕਿਤੇ ਨਹੀਂ ਲੈ ਕੇ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਨੇ ਬੱਚੇ।
ਦੇਖੋ ਜੀ, ਬਹਿ ਜਾ, ਬਹਿ ਜਾ, ਦੇ ਦੇ ਭਖਾਰਾ ਦੇ ਦੇ ਇਹਨਾਂ ਨੂੰ, ਉੱਪਰ ਬਹਿ ਜਾ ਇਹਨਾਂ ਦੇ। ਤੇ ਆਹ ਆਪਣਾ ਉਹ ਥੱਲੇ ਦੇ ਲਿਆ ਤੈਂ, ਥੱਲੇ ਦੇ ਲਿਆ, ਬੱਚਾ ਥੱਲੇ ਆ ਗਿਆ, ਧਿਆਨ ਨਾਲ ਬੈਠ, ਥੱਲੇ ਦੇ ਲਿਆ ਤੈਂ, ਇੱਕਣ ਬਹਿ ਜਾ। ਆਹੋ, ਹੌਲੀ ਹੌਲੀ, ਇੰਨਾ ਨਾ ਕਾਹਲੀ ਕਰ, ਕਿਤੇ ਨਹੀਂ ਲੈ ਕੇ ਜਾਂਦਾ ਮੈਂ ਇਹਨਾਂ ਨੂੰ। ਬਸ ਬਹਿ ਜਾ, ਬਹਿ ਜਾ, ਬਹਿ ਜਾ ਹੁਣ, ਬਹਿ ਜਾ, ਬਹਿ ਜਾ। ਲਓ ਜੀ, ਆਹ ਗੱਲ ਵਿਚਾਲੀ ਰਹੀ। ਆਹ ਆਪਣਾ ਜਿਹੜਾ ਕਬੂਤਰ ਲੈ ਕੇ ਜਾਂਦੇ ਹੁੰਦੇ ਆ, ਉਹ ਆਪਣਾ ਪਿੰਜਰਾ ਆ ਤੇ ਆਹ ਆਪਣੇ ਬੱਚੇ ਆ। ਆਹ ਰੂਮ ਆ, ਇਹਦੇ ਵਿੱਚ ਪੱਖਾ ਲੱਗਿਆ ਹੋਇਆ, ਉਹ ਆਪਣੇ ਫਾਦਰ ਸਾਹਿਬ ਦੀ ਫੋਟੋ ਲੱਗੀ ਹੋਈ ਆ, ਇੱਧਰ ਬਾਬਿਆਂ ਦੀ ਫੋਟੋ ਲੱਗੀਆਂ ਹੋਈਆਂ ਨੇ। ਤੇ ਇਹ ਟੈਂਪਰੇਰੀ ਆ ਤੇ ਹੁਣ ਗਰਮੀ ਆ ਗਈ। ਆਹ ਘੜੇ ਵਿੱਚ ਪਏ ਨੇ ਆਂਡੇ। ਤੁਹਾਨੂੰ ਹੋਰ ਵੀ ਚੀਜ਼ ਦਿਖਾਉਣਾ ਇੱਕ ਮੈਂ। ਇਹ ਘੜੇ ਦੇ ਵਿੱਚ ਆਂਡਾ ਹੈਗਾ ਭਾਈ ਬੱਤਖ ਦਾ। ਲਓ, ਕਿੱਡਾ ਆਂਡਾ ਦੇਖੋ। ਤੇ ਆਹ ਆਪਣੇ ਜਾਵੇ ਦੇ ਅੰਡੇ ਨੇ। ਆਹ ਦੇਖੋ, ਇਹ ਛੋਟਾ ਹੈ ਬਹੁਤ। ਇਹ ਜਿਹੜਾ ਘੜਾ ਹੈ, ਇਹਦੇ ਵਿੱਚ ਆਪਾਂ ਰੱਖਦੇ ਹੁੰਦੇ ਆ ਪਾਣੀ ਕਬੂਤਰਾਂ ਵਾਸਤੇ। ਤੇ ਆਹ ਸਿਸਟਮ ਬਣਾਇਆ ਮੇਰਾ ਬਦਾਮ ਕੱਟਣ ਵਾਸਤੇ। ਦੇਖ ਲਓ, ਇਹ ਵੀ ਬਣਾਓ, ਬਹੁਤ ਵਧੀਆ ਚੀਜ਼ ਆ। ਤੇ ਤੁਹਾਨੂੰ ਬਾਹਰੇ ਲੈ ਕੇ ਚੱਲਦਾ। ਇਹ ਰੂਮ ਆ ਜੀ ਸਾਡਾ, ਠੰਡਾ ਰਹਿੰਦਾ ਪੂਰਾ ਐਨ, ਠੰਡਾ ਰਹਿੰਦਾ ਪੂਰਾ ਐਨ। ਇਹ ਰੂਮ ਆ ਆਪਣਾ, ਇੱਥੇ ਮੰਜੇ ਮੁੰਜੇ ਡਾਹ ਕੇ ਆਪਾਂ ਜਿਹੜੇ ਪੰਜ ਸੱਤ ਯਾਰ ਮਿੱਤਰ ਆਉਂਦੇ ਨੇ, ਉਰੇ ਬਹਿ ਜਾਂਦੇ ਆ। ਤੇ ਆਪਣਾ ਟਰੈਕਟਰ ਖੜ੍ਹਾ, ਰੋਟਾਵੇਟਰ ਖੜ੍ਹਾ ਤੇ ਆਪਣੀ ਗੱਡੀ ਖੜ੍ਹੀ i20। ਹਾਂ ਹਾਂ, ਤੁਹਾਨੂੰ ਦਾਣੇ ਪਾਏ ਨੇ, ਖਾ ਲਓ। ਆ ਦੇ, ਰੌਲਾ ਬਹੁਤ ਪਾਉਂਦੀਆਂ ਨੇ ਇਹ, ਬਾਹਲਾ ਰੌਲਾ ਪਾਉਂਦੀਆਂ ਨੇ। ਤੇ ਬੱਚਾ ਇਹ ਇੱਕੇ ਕੱਢਿਆ ਸੀ, ਇਹਨੂੰ ਗਝਾਉਣ ਲੱਗੇ ਆਪਾਂ ਜਾਲ ਦੇ ਵਿੱਚ ਪਾ ਕੇ। ਹਾਂ ਪੁੱਤਰਾ, ਉੱਡਣਾ ਫਿਰ ਗਰਮੀ ਦੇ ਵਿੱਚ ਫੁੱਲ। ਬਾਈ ਜੀ, ਇੱਕ ਹੋਰ ਆ ਗੱਲਬਾਤ, ਇੰਨਾ ਕੁ ਜ਼ਿਆਦਾ ਉੱਡਦੇ ਨੇ ਨਾ ਇਹ ਬੱਚੇ ਬਹੁਤ। ਸਵੇਰ ਤੋਂ 6 ਵਜੇ ਤੋਂ ਲੈ ਕੇ 5, 4, 5 ਨਾਰਮਲ ਗੱਲ ਆ, ਪਰ ਉੱਡਦੇ ਬਹੁਤ ਜ਼ਿਆਦਾ ਨੇ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਦੇ ਲਈ। ਤੇ ਆਹ ਆਪਣੇ ਖੁੱਡੇ ਨੇ ਔਰ ਬੱਤਖਾਂ ਨੇ, ਕਰ ਲਓ ਦਰਸ਼ਨ ਇਹਨਾਂ ਦੇ ਵੀ।